ਵੇ। ਹੋ ਇੱਕ ਕਰ ਮੇਰੇ ਨਾਲ ਵਾਦਾ ਵੇ, ਵੇ ਜਿਹੜਾ ਪੱਥਰ ਉੱਤੇ ਲੀਕ ਨਹੀਂ ਉਹ ਵਾਦਾ ਵੀ ਦੱਸ ਕਾਹਦਾ ਵੇ। ਹੋ ਇਸ਼ਕੇ ਵਿੱਚ ਰੋਂਦੇ ਵੇਖੇ ਹਾਂ ਅਸੀਂ ਨਹੀਂ ਰੋਣਾ, ਵੇ ਮੈਂ ਕਿਸੇ ਵੀ ਹਾਲਤ ਦੇ ਵਿੱਚ ਤੇਰੀ ਨਹੀਂ ਹੋਣਾ। ਵੇ ਕਿਤੋਂ ਖੈਰ ਮਿਲੇ ਨਾ ਪੂਰੀ, ਅੜਿਆ ਗੌਰ ਕਰੀਂ, ਵੇ ਕੁਝ ਸਾਡੀ ਵੀ ਮਜਬੂਰੀ, ਅੜਿਆ ਗੌਰ ਕਰੀਂ। ਹਰ ਸੁਪਨਾ ਮੇਰੇ ਮਾਪਿਆਂ ਦਾ ਪਿਆ ਦਿਲ ਮੇਰੇ ਵਿੱਚ ਵਸਿਆ ਵੇ। ਹਾਂ ਮੈਂ ਇੱਜ਼ਤ ਕਿੱਦਾਂ ਰੋਲ ਦਿਆਂ, ਮੇਰਾ ਨਹੀਂ ਇੱਜ਼ਤ ਰੱਖਿਆ ਵੇ।
ਵਾਹ ਜੀ ਵਾਹ।
ਹੋ ਸਿਰ ਜ਼ਿੰਮੇਵਾਰੀ ਦੂਰੀ, ਅੜਿਆ ਗੌਰ ਕਰੀਂ, ਵੇ ਕੁਝ ਸਾਡੀ ਵੀ ਮਜਬੂਰੀ, ਅੜਿਆ ਗੌਰ ਕਰੀਂ। ਵੇ ਮੇਰੇ ਭੈਣ ਭਾਈ ਜੋ ਛੋਟੇ ਨੇ, ਨਾ ਕਦੇ ਵੀ ਦਗਾ ਕਮਾ ਸਕਦੀ। ਵੇ ਮੇਰਾ ਬਾਪੂ ਸੱਚੇ ਰੱਬ ਵਰਗਾ, ਨਾ ਰੇਤ ਅੱਖਾਂ ਵਿੱਚ ਪਾ ਸਕਦੀ। ਮੈਨੂੰ ਮਾਂ ਵੀ ਬੜੀ ਜ਼ਰੂਰੀ, ਅੜਿਆ ਗੌਰ ਕਰੀਂ, ਵੇ ਕੁਝ ਸਾਡੀ ਵੀ ਮਜਬੂਰੀ, ਅੜਿਆ ਗੌਰ ਕਰੀਂ। ਇੱਕੋ ਪਿੰਡ ਇੱਕੋ ਪੱਤੀ ਵੇ, ਤੇ ਇੱਕੋ ਹੀ ਆਪਾਂ ਗੋਤੀ ਵੇ। ਇੱਕ ਕਦਮ ਪੱਟੇ ਤੇ ਖਿੰਡ ਜਾਣੇ ਸਭ ਇੱਜ਼ਤ ਵਾਲੇ ਮੋਤੀ ਵੇ। ਹੋ ਨਾ ਅੰਦਰੋਂ ਅੰਦਰੀ ਝੂਰੀ, ਅੜਿਆ ਗੌਰ ਕਰੀਂ, ਵੇ ਕੁਝ ਸਾਡੀ ਵੀ ਮਜਬੂਰੀ, ਅੜਿਆ ਗੌਰ ਕਰੀਂ। ਅਸੀਂ ਵਸਣਾ ਪਿੰਡ ਜਟਾਣੇ ਵੇ, ਲਿਖ ਪੜ੍ਹ ਕੇ ਜੱਗ ਸੁਣਾ ਦੇਣਗੇ। ਵੇ ਮੇਰੇ ਘਰ ਦੀ ਅੜਿਆ ਇੱਜ਼ਤ ਤੇ ਬਲਰਾਜ ਜੈ ਗੀਤ ਬਣਾ ਦੇਣਗੇ। ਤੂੰ ਗੱਲ ਇੱਥੇ ਹੀ ਛੱਡ ਅਧੂਰੀ, ਅੜਿਆ ਗੌਰ ਕਰੀਂ, ਵੇ ਕੁਝ ਸਾਡੀ ਵੀ ਮਜਬੂਰੀ, ਅੜਿਆ ਗੌਰ ਕਰੀਂ।
ਵਾਹ ਜੀ।